ਸੇਬਾਂ ਦੇ ਭਾਅ ਸਕੂਟੀਆਂ ਨਾਲ ਗਿਫਟ ਫ੍ਰੀ, ਇੱਕ ਹਜ਼ਾਰ ਰੁਪਿਆ ਦੇ ਕੇ ਸਕੂਟੀ ਲੈ ਜਾਓ। ਗੱਲਬਾਤ ਕਰਾਂਗੇ ਬਾਈ ਜੀ, ਨਾਲੇ ਫ੍ਰੀ ਤੁਹਾਨੂੰ ਡਰਾ ਦੀ ਟਿਕਟ ਦੇਣਗੇ ਬਾਈ ਹੋਰੀ, ਡਰਾ ਕੱਢਣਗੇ, ਉਹਦੇ ਚ ਕਿੱਡਾ ਵੀ ਇਨਾਮ ਨਿਕਲ ਸਕਦਾ ਹੈ। ਤੇ ਸਕੂਟੀਆਂ ਦੇਖ ਕੇ ਰੂਹ ਖੁਸ਼ ਹੋ ਜਾਊ ਬਾਈ, ਉਰਾਂ ਪਰਾਂ ਧੱਕੇ ਖਾਣ ਦੀ ਲੋੜ ਨਹੀਂ, ਸਿੱਧਾ ਫੈਕਟਰੀ ਚ ਆ ਗਏ ਤੇ ਫੈਕਟਰੀ ਦੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਜੋ ਆਪਾਂ ਸਕੂਟੀ ਦਵਾਉਂਦੇ ਹਾਂ ਅੱਜ ਸ਼ਹਿਰ ਜਾਖਲ ਦੇ ਵਿੱਚੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰ ਜੀ?
ਵਧੀਆ ਜੀ ਵਧੀਆ। ਸੇਬਾਂ ਦੇ ਭਾਅ ਲਾਤੀਆਂ ਸਕੂਟੀਆਂ ਹੈ।
ਸੇਬਾਂ ਲੈ ਜਾਓ, ਤੋਲ ਕੇ ਲੈ ਜਾਓ।
ਅੱਛਾ, ਸਕੀਮ ਇਹਦੀ ਕੀ ਸਕੀਮ ਆ? ਆਪਾਂ ਗਿਫਟ ਕਿਵੇਂ ਆ?
ਗਿਫਟ ਵੀਰੇ, ਕੋਈ ਵੀ ਸਾਡੇ ਤੋਂ ਇਲੈਕਟ੍ਰੀਕਲ ਈ ਬਾਈਕ ਲੈ ਕੇ ਜਾਓ, ਨਾਲ ਗਿਫਟ ਦੇਵਾਂਗੇ, ਨਾਲੇ ਕੱਢਾਂਗੇ lucky draw.
ਠੀਕ ਹੈ ਜੀ, Lucky draw, lucky draw ਦੀ ਕੀ ਸਕੀਮ ਆ, ਉਹ ਵੀ ਦੱਸ ਦਿਓ ਮਾੜੀ ਜੀ।
ਲੱਕੀ ਡਰਾ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਇਨਾਮ ਹੈ ਆਪਣਾ ਬੱਤੀ ਇੰਚੀ ਐਲਈਡੀ।
ਐਲਈਡੀ।
ਦੂਜਾ ਇਨਾਮ ਹੈਗਾ ਸੁਜਾਤਾ ਦਾ ਜੂਸਰ ਮਿਕਸਰ।
ਮਿਕਸਰ, ਠੀਕ ਹੈ ਜੀ।
ਹਾਂਜੀ, ਇਹ ਆਪਾਂ ਕੱਢ ਰਹੇ ਹਾਂ ਦਸੰਬਰ ਦੇ ਪਹਿਲੇ ਹਫਤੇ।
ਇਹ ਕਦੋਂ ਕੱਢਣੇ ਨੇ? ਪਹਿਲੇ ਹਫਤੇ, ਕੀ ਬਾਤ ਹੈ ਬਾਈ ਜੀ। ਪਹਿਲਾਂ ਸਟਾਕ ਦਿਖਾਓ, ਆਪਾਂ ਸਿੱਧਾ ਫੈਕਟਰੀ ਚ ਆਏ ਆ, ਸਟਾਕ ਹੀ ਦੇਖਾਂਗੇ।
ਆ ਜਾਓ ਆ ਜਾਓ, ਸਟਾਕ
ਆਜੋ ਜੀ, ਆਜੋ ਆਜੋ। ਲਓ ਜੀ, ਆਪਾਂ ਆ ਗਏ ਗੋਡਾਊਨ ਦੇ ਵਿੱਚ। ਬਾਈ ਹੋਰਾਂ ਕੋਲੇ ਪੰਜ ਸੌ ਤੋਂ ਵੱਧ ਸਕੂਟੀ ਖੜੀ ਹੈ, ਜਿੰਨੀਆਂ ਮਰਜ਼ੀ ਲੈ ਜਾਓ, ਚਾਹੇ ਟਰੱਕ ਭਰ ਭਰ ਕੇ ਲੈ ਜਾਓ। ਤੇ ਬਾਈ ਹੋਰਾਂ ਦੇ ਆਹ ਦੇਖੋ, ਦਿਖਾਉਣੇ ਆ ਯੂਕੀ ਯੂਕੀ ਯੂਕੀ। ਬਾਈ ਹੋਰਾਂ ਕੋਲੇ ਸਪੈਸ਼ਲ ਤੁਹਾਨੂੰ ਯੂਕੀ ਦਾ ਮਾਲ ਮਿਲੂਗਾ। ਅੱਛਾ ਬਾਈ ਜੀ, ਕੀ ਗੱਲਬਾਤ ਹੈ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ?
ਆਪਣੇ ਲਵੇ ਵੀਰੇ ਤੇਤੀ ਹਜ਼ਾਰ ਤੋਂ ਲੈ ਕੇ ਪੈਂਹਠ ਸੱਤਰ ਹਜ਼ਾਰ ਤੱਕ ਦੀ ਸਕੂਟਰੀ ਖੜੀ ਹੈ, ਜਿਹੀ ਜਿਹੀ ਮਰਜ਼ੀ ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਪੂਰੀ ਹੈਵੀ ਅਨਬ੍ਰੇਕੇਬਲ ਸਕੂਟਰੀ ਹੈ,
ਅਬ ਪੂਰੀ ਹੈਵੀ ਹੈਵੀ ਮਿਲੂ ਪੂਰੀ?
ਪੂਰੀ ਹੈਵੀ ਜੀ। ਤੁਸੀਂ ਬਹਿ ਕੇ ਚਾਰ ਦਿਨ ਛਾਲ ਮਾਰ ਲਓ, ਕੋਈ ਪ੍ਰੋਬਲਮ ਨਹੀਂ ਹੈ, ਟੁੱਟ ਗਈ ਮੇਰੀ ਹੈ।
ਅੱਛਾ, ਬਸ ਕਿੰਨੇ ਕਿਲੋਮੀਟਰ ਤੱਕ ਚੱਲੂਗੀ ਇਹ?
ਹਾਂਜੀ, ਇਹ ਪੈਂਹਠ ਸੱਤਰ ਹਜ਼ਾਰ ਦੇ ਕਰੀਬ ਚੱਲਣ ਵਾਲੀ ਹੈ ਇਹ।
ਠੀਕ ਹੈ ਜੀ, ਤੇਤੀ ਹਜ਼ਾਰ ਤੋਂ ਲੈ ਕੇ
ਹਾਂਜੀ, ਪੈਂਹਠ ਸੱਤਰ ਤੱਕ ਦੀ ਸਕੂਟਰੀ ਹੈ।
ਸਕੂਟੀ ਮਿਲ ਜੂਗੀ ਬਾਈ।
ਹਾਂਜੀ,
ਉਹ ਤੁ- ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੁਆਲਿਟੀ ਕਿਹੋ ਜਿਹੀ ਲੈਣੀ ਹੈ। ਤੇ ਬਾਕੀ ਬਾਈ ਜੀ, ਆਪਾਂ ਖੜੇ ਕਿੱਥੇ ਆ ਇਸ ਟਾਈਮ?
ਆਪਣਾ ਐਡਰੈਸ ਹੈਗਾ ਜੀ ਗੁਪਤਾ ਟੈਲੀਕਾਮ, ਜਾਖਲ ਮੰਡੀ ਬੱਸ ਸਟੈਂਡ ਦੇ ਬਿਲਕੁਲ ਨਾਲ।
ਬੱਸ ਸਟੈਂਡ ਦੇ ਬਿਲਕੁਲ ਨਾਲ। ਬਾਈ ਬਾਕੀ ਤਾਂ ਸਾਰੀ ਗੱਲਬਾਤ ਹੋ ਗਈ, ਗਰੰਟੀ ਵਾਰੰਟੀ ਕੀ ਦੇਵੋਗੇ?
ਗਰੰਟੀ ਵਾਰੰਟੀ ਵੀਰੇ ਇਹਦੀ ਚਾਰ ਚੀਜ਼ਾਂ ਦੀ ਹੈ। ਲੋਕ ਇੱਕ ਚੀਜ਼ ਦੀ ਦਿੰਦੇ, ਆਪਾਂ ਸਿਰਫ ਚਾਰ ਚੀਜ਼ਾਂ ਦੀ ਗਰੰਟੀ ਦੇਵਾਂਗੇ। ਬੈ ਹਾਂਜੀ, Battery, charger, motor, controller.
ਚਾਰ ਚੀਜ਼ਾਂ ਦੀ। ਕਿਹੜੀ ਕਿਹੜੀ ਚੀਜ਼ ਦੀ? ਆਹ ਮੋਟਰ, ਬੈਟਰੀਆਂ ਦੀ ਵੀ।
ਹਾਂਜੀ, ਮੋਟਰ ਦੀ ਵੀ ਗਰੰਟੀ ਹੈ। ਬੈਟਰੀ ਦੀ, ਬੈਟਰੀ ਖਰਾਬ ਹੋ ਗਈ ਔਨ the spot change ਕਰਾਓ, ਕੋਈ ਪ੍ਰੋਬਲਮ ਨਹੀਂ।
ਬਾਈ ਮੇਨ ਚੀਜ਼ਾਂ ਹੀ ਤਾਂ ਤਿੰਨੇ ਚਾਰੇ ਚੀਜ਼ਾਂ ਤੇ ਮੇਨ ਨੇ,
ਪਰ ਚਾਰੇ ਚੀਜ਼ਾਂ ਦੀ ਗਰੰਟੀ ਆਉਂਦੀ ਹੈ ਜੀ ਇਸ ਚੀਜ਼ ਆਪਣੀ।
ਮਤਲਬ ਫੁੱਲ ਇੰਸ਼ੋਰੈਂਸ ਹੀ ਹੋ ਗਿਆ ਬਾਈ। ਐਦੂ ਵੱਧ ਗਾਰੰਟੀ ਕਿਤੇ ਮਿਲ ਨਹੀਂ ਸਕਦੀ। ਚਾਰ ਚੀਜ਼ਾਂ ਸਕੂਟੀ ਦੇ ਵਿੱਚ ਹੁੰਦੀਆਂ ਨੇ, ਚਾਰਾਂ ਦੇ ਚਾਰ, ਕਿਉਂਕਿ ਲੋਕ ਆਲਾ ਕਹਿੰਦਾ ਬਾਈ ਗਾਰੰਟੀ ਹੈ, ਦੱਸਦਾ ਹੈ ਨਹੀਂ ਕਾਹਦੀ ਗਾਰੰਟੀ ਹੈ। ਅੱਛਾ ਬਾਈ, ਆਪਣੇ ਕੋਲੇ ਹੋਰ ਅਹ, ਸਕੂਟੀ ਲੈਣ ਦਾ ਹੋਰ ਕੀ ਫਾਇਦਾ ਹੋਣਾ ਆਪਣੇ ਕੋਲੇ?
ਆਪਣੇ ਲਵੇ ਇਹ ਫਾਇਦਾ ਵੀਰੇ, ਗਿਫਟ ਤਾਂ ਦੇਵਾਂਗੇ ਦੇਵਾਂਗੇ ਜਿਹੜਾ ਹੈਗਾ, ਨਾਲ ਆਪਾਂ ਇੱਕ ਲੱਕੀ ਡਰਾ ਕੱਢਣ ਜਾ ਰਹੇ ਹਾਂ।
ਅੱਛਾ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਹਿਸਾਬ ਕਿਤਾਬ ਐਵੇਂ ਆਪਾਂ ਹਰੇਕ ਕਸਟਮਰ ਨੂੰ ਇੱਕ ਪਰਚੀ ਦੇਵਾਂਗੇ, ਡਰਾ 'ਚ ਕੂਪਨ ਪਾਵਾਂਗੇ।
ਅੱਛਾ, ਇਹਦੇ ਕਿੰਨੇ ਪੈਸੇ ਲਓਗੇ?
ਇਹ ਬਿਲਕੁਲ ਫ੍ਰੀ ਜੀ, ਕੋਈ ਪੈਸਾ ਨਹੀਂ ਹੈ, ਜਮਾ ਫ੍ਰੀ ਵੀਰੇ, ਕੋਈ ਪੈਸਾ ਨਹੀਂ ਹੈ।
ਜਮਾ ਫ੍ਰੀ? ਹਾਂ, ਹੁਣ ਦੱਸੋ ਫਿਰ ਇਹਦੀ।
ਸਭ ਤੋਂ ਪਹਿਲਾਂ ਇਨਾਮ ਆਪਣੇ ਲਈ ਬੱਤੀ ਇੰਚ ਐਲਈਡੀ ਹੈ, ਐਲਈਡੀ।
ਬੱਤੀ ਇੰਚੀ ਐਲਈਡੀ ਜਿਹੜੀ ਫ੍ਰੀ ਮਿਲਣ ਵਾਲੀ ਹੈ।
ਦੂਜਾ ਬਿਲਕੁਲ ਫ੍ਰੀ ਮਿਲਣ ਵਾਲੀ ਹੈ।
ਠੀਕ ਹੈ ਜੀ।
ਦੂਜਾ ਇਨਾਮ ਆਪਾਂ ਰੱਖਿਆ ਸੁਜਾਤਾ ਕੰਪਨੀ ਦਾ ਜੂਸਰ ਮਿਕਸਰ,
ਪੰਤਾਲੀ ਪੰਤਾਲੀ ਸੌ ਪੰਜ ਹਜ਼ਾਰ ਦੀ ਉਹ।
ਘੱਟੋ ਘੱਟ ਜੀ ਛੇ ਸੱਤ ਹਜ਼ਾਰ ਰੁਪਏ ਦੀ ਆਈਟਮ ਹੈ ਵੀਰੇ ਉਹ। ਹਾਂਜੀ, ਅੱਜ ਅੱਜ ਉਹ ਵੀ ਫ੍ਰੀ ਹੈ।
ਅੱਛਾ, ਉਹ ਵੀ ਫ੍ਰੀ ਦੋਗੇ? ਕੀ ਬਾਤ ਹੈ।
ਉਸ ਤੋਂ ਇਲਾਵਾ ਆਪਣਾ ਕਈ ਇਨਾਮ ਹੋਰ ਵੀ ਨੇ, ਉਹ ਕਈ ਇਨਾਮ ਹੋਰ ਵੀ ਨੇ ਆਪਣੇ ਜਿਹੜੇ ਤੁਹਾਨੂੰ ਨੇ।
ਅੱਛਾ, ਕਈ ਹੋਰ ਵੀ ਨੇ। ਠੀਕ ਹੈ। ਤਾਂ ਦੋਸਤੋ, ਇੱਥੋਂ ਤੁਸੀਂ ਸਕੂਟੀ ਲਿਆਓਗੇ, ਤੁਹਾਨੂੰ ਇੱਕ ਇਦਾਂ ਦਾ ਜਿਹੜਾ ਕੂਪਨ ਮਿਲੂਗਾ ਜੋ ਬਿਲਕੁਲ ਫ੍ਰੀ ਮਿਲੂਗਾ। ਇਹਦੇ ਉੱਤੇ ਇਨਾਮ ਕੱਢੇ ਜਾਣਗੇ, ਹੋ ਸਕਦਾ ਹੈ ਸਕੂਟੀ ਦੇ ਨਾਲ ਨਾਲ ਤੁਹਾਨੂੰ ਉਹ ਇਨਾਮ ਵੀ ਨਿਕਲ ਜਾਣ।